ਆਪ ਦੀ ਸਰਕਾਰ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਪੰਜਾਬ ਸਰਕਾਰ ਵਲੋਂ ਆਦਮਪੁਰ ਹਲਕੇ ਦੇ ਪਿੰਡਾਂ ਦੇ ਵਿਕਾਸ ਲਈ ਗ੍ਰਾਂਟ ਦੀ ਪਹਿਲੀ ਕਿਸ਼ਤ 3.5 ਕਰੋੜ ਦੀ ਜਾਰੀ ਕਰ ਦਿੱਤੀ ਗਈ ਹੈ ਤੇ ਅਗਲੀ 3 ਕਰੋੜ 50 ਲੱਖ ਦੀ ਕਿਸ਼ਤ ਅਗਲੇ ਹਫ਼ਤੇ ਜਾਰੀ ਕਰ ਦਿੱਤੀ ਜਾਵੇਗੀ ਤੇ ਇਸ ਗ੍ਰਾਂਟ 'ਚੋਂ 60 ਤੋਂ 70 ਲੱਖ ਰੁਪਏ ਸੀਵਰੇਜ ਟਰੀਟਮੈਂਟ ਪਲਾਂਟ ਥਾਪਰ ਮਾਡਲ ਤੇ 50 ਲੱਖ ਰੁਪਏ ਕਮਿਊਨਿਟੀ ਹਾਲਾਂ ਵਾਸਤੇ ਜਾਰੀ ਕੀਤੇ ਗਏ ਹਨ ਤੇ ਖਰਚ ਕੀਤੇ ਜਾਣਗੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਆਦਮਪੁਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਦੁਆਬੇ ਦੀ ਆਵਾਜ਼ ਨਾਲ ਗੱਲਬਾਤ ਕਰਦੇ ਹੋਏ ਹਲਕਾ ਇੰਚਾਰਜ ਤੇ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ ਨੇ ਕੀਤਾ। ਉਨ੍ਹਾਂ ਕਿਹਾ ਕਿ ਬਾਕੀ ਦੀ ਰਾਸ਼ੀ ਗਲੀਆਂ, ਨਾਲੀਆਂ, ਸੀਵਰੇਜ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਜਿਮ, ਵਾਟਰ ਸਪਲਾਈ ਅਤੇ ਹੋਰ ਕੰਮਾਂ ਲਈ ਅੱਜ ਹੀ ਪੰਚਾਇਤਾਂ ਦੇ ਖਾਤੇ ਵਿੱਚ ਆਉਣੇ ਸ਼ੁਰੂ ਹੋ ਗਏ ਹਨ। ਇਸ ਦੇ ਨਾਲ ਹੀ ਪਹਿਲੀ ਕਿਸ਼ਤ ਦੇ ਨਾਲ-ਨਾਲ 50 ਕਰੋੜ ਨਾਲ ਇਲਾਕੇ ਦੀਆਂ ਲਿੰਕ ਰੋਡ ਦਾ ਕੰਮ ਵੀ ਜੰਗੀ ਪੱਧਰ ਤੇ ਜਾਰੀ ਹੈ ਤੇ 28 ਪਿੰਡਾਂ ਵਿੱਚ ਖੇਡ ਸਟੇਡੀਅਮ ਬਣਾਉਣ ਦੇ ਕੰਮ ਸ਼ੁਰੂ ਕਰਵਾਉਣ ਲਈ ਨੀਂਹ ਪੱਥਰ ਰੱਖ ਦਿੱਤੇ ਗਏ ਹਨ। ਜੇਕਰ ਵਿਕਾਸ ਦੀ ਗੱਲ ਕਰਦੇ ਹਾਂ, ਸਰਕਾਰ ਨੇ ਵੱਡੇ ਪੱਧਰ ਤੇ ਲੋਕਾਂ ਨੂੰ ਹਰ ਖੇਤਰ ਅੰਦਰ ਸਹੂਲਤਾਂ ਮੁਹੱਈਆ ਕਰਵਾਉਣ 'ਚ ਕੋਈ ਕਸਰ ਨਹੀਂ ਛੱਡੀ ਤੇ 2 ਕਰੋੜ ਨਾਲ ਆਦਮਪੁਰ ਸ਼ਹਿਰ ਅੰਦਰ ਵੀ ਕੰਮ ਸ਼ੁਰੂ ਹੋਣਗੇ ਤੇ ਨਾਲ ਹੀ ਆਦਮਪੁਰ ਤੋਂ ਭੋਗਪੁਰ ਅਤੇ ਬੁੱਲੋਵਾਲ ਤੱਕ ਸੜਕ ਦਾ ਕੰਮ ਵੀ ਜਲਦ ਸ਼ੁਰੂ ਹੋਵੇਗਾ। ਉਨ੍ਹਾਂ ਕਿਹਾ, ਜਦੋਂ ਤੋਂ ਮੈਨੂੰ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਹੈ, ਸਰਕਾਰ ਨਾਲ ਰਾਬਤਾ ਕਾਇਮ ਕਰ ਹਲਕੇ ਲਈ ਵੱਡੇ ਪੱਧਰ ਤੇ ਫੰਡ ਲਿਆਂਦੇ ਹਨ ਤਾਂ ਜੋ ਸਾਡੇ ਹਲਕੇ 'ਚ ਵੀ ਰੁਕੇ ਕੰਮ ਵੱਡੇ ਪੱਧਰ ਤੇ ਪੂਰਾ ਕੀਤਾ ਜਾ ਸਕੇ। ਇਸ ਮੌਕੇ ਤੇ ਪਰਮਜੀਤ ਸਿੰਘ ਪੰਮਾ ਸੰਗਠਨ ਇੰਚਾਰਜ, ਪਰਮਜੀਤ ਰਾਜਵੰਸ਼ ਚੇਅਰਮੈਨ ਮਾਰਕੀਟ ਕਮੇਟੀ ਆਦਮਪੁਰ, ਹਰਕੀਤ ਸਿੰਘ ਨਿੱਜਰ ਹਲਕਾ ਕੋਆਰਡੀਨੇਟਰ ਕਿਸਾਨ ਵਿੰਗ, ਲਖਵੀਰ ਸਿੰਘ ਸਾਬਕਾ ਸਰਪੰਚ ਸਾਰੋਬਾਦ, ਦਲਜੀਤ ਸਿੰਘ ਹਲਕਾ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ, ਅਮਨਦੀਪ ਹਨੀ ਕਿਸਨਗੜ੍ਹ ਮੀਡੀਆ ਇੰਚਾਰਜ ਹਲਕਾ ਆਦਮਪੁਰ, ਪ੍ਰਦੀਪ ਸਿੰਘ ਲੋਹਾਰਾ ਬਲਾਕ ਪ੍ਰਧਾਨ, ਦਵਿੰਦਰ ਸਿੰਘ ਸੂਰੀ ਵਪਾਰ ਮੰਡਲ coordinator, Amandeep Honey, Amandeep Mahi coordinator social media, Amarjit Saini coordinator ਤੇ ਹੋਰ ਪਾਰਟੀ ਵਰਕਰ ਹਾਜ਼ਰ ਸਨ। ਦੇਖਦੇ ਹਾਂ ਦੁਆਬੇ ਦੀ ਆਵਾਜ਼, ਪੱਤਰਕਾਰ ਸਾਜਨ ਕੁਮਾਰ ਦੀ ਆਦਮਪੁਰ ਤੋਂ ਵਿਸ਼ੇਸ਼ ਰਿਪੋਰਟ।
ਰੁਪਈਆ ਹੋਰ, ਸੜਕਾਂ ਦਾ 50 ਕਰੋੜ ਰੁਪਈਆ, 28 ਸਟੇਡੀਅਮ ਉਹ ਵੀ ਕਰ ਦਿੱਤੇ ਗਏ ਆ, ਕੱਚੇ ਘਰਾਂ ਨੂੰ ਪੱਕਾ ਕਰਨ ਲਈ ਚਿੱਠੀਆਂ ਤੇ ਪੈਸੇ ਦੇ ਦਿੱਤੇ। ਠੀਕ ਹੈ ਜੀ। ਹੋਰ ਜੇ ਤੁਸੀਂ ਕਹੋਗੇ। 50 ਕਰੋੜ ਰੁਪਏ ਦੇ ਨਾਲ ਇਲਾਕੇ ਦੀਆਂ ਲਿੰਕ ਰੋਡਾਂ ਦੀ ਰਿਪੇਅਰ ਦਾ ਕੰਮ ਵੀ ਬੜੇ ਵੱਡੇ ਪੱਧਰ ਤੇ ਚੱਲ ਰਿਹਾ, ਜਿਹਦੇ ਵਿੱਚ ਬਿਆਸ ਪਿੰਡ, ਕਾਲਾ ਬੱਕਰਾ, ਲੁਹਾਰਾਂ ਤੇ ਫਿਰ ਤੁਹਾਡਾ ਮੋਗੇ ਵਾਲੀ ਸੜਕ, ਰਸਤਗੋ ਵਾਲੀ ਸੜਕ, ਭੱਟੀਆਂ ਵਾਲੀ ਸੜਕ, ਬਹਿਰਾਮ ਵਾਲੀ ਰੋਡ, ਫਿਰ ਪਟਨੂ ਰੇਲਵਾਣੇ ਵਾਲੀ ਰੋਡ, ਲੜੋਈ ਵਾਲੀ ਤੇ ਇੱਧਰਲੇ ਪਾਸੇ ਆਪਣੇ ਅਰਜਨਵਾਲ, ਉਹਦੇ ਨਾਲ ਹੀ ਅਰਜਨਵਾਲ ਦੇ ਨਾਲ ਹੀ ਤੁਹਾਡੀ ਫਤਿਹ ਆਪਣਾ ਸਾਰੋਬਾਦ ਨਾਜਕਾ ਭੇਲਾਂ ਵਾਲੀ ਸੜਕ, ਸਲਾਲਾ ਧਦਿਆਲ ਵਾਲੀ ਸੜਕ, ਤੇ ਕੱਲ੍ਹ ਨੂੰ ਅਸੀਂ ਪਧਿਆਣਾ, ਕਲਰਾ, ਡਰੋਲੀ, ਕੰਦੋਲਾ, ਲੁਟੇਰਾ ਕਲਾਂ, ਲੁਟੇਰਾ ਖੁਰਦ ਨੂੰ ਜਾਂਦੀ ਜਿਹੜੀ ਰੋਡ ਆ, ਅਨੇਕਾਂ ਰੋਡ ਆ, ਉਹਦਾ ਵੀ ਨੀਂਹ ਪੱਥਰ ਅਸੀਂ ਰੱਖਣ ਜਾ ਰਹੇ ਹਾਂ। ਇਸ ਤੋਂ ਇਲਾਵਾ 28 ਪਿੰਡਾਂ ਵਿੱਚ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ 28 ਪਿੰਡਾਂ 'ਚ ਆਦਮਪੁਰ ਹਲਕੇ 'ਚ ਵੱਡੇ ਸਟੇਡੀਅਮ ਜਿਹੜੇ ਆ, ਖੇਲ ਮੈਦਾਨ ਬਣਾਏ ਜਾ ਰਹੇ, ਜਿਹਦੇ ਵਿੱਚ ਅਸੀਂ ਪਿਛਲੇ ਦਿਨਾਂ 'ਚ ਕੋਟਲੀ ਥਾਨ ਸਿੰਘ ਵੀ ਸਟੇਡੀਅਮ ਦਾ ਕੰਮ ਸ਼ੁਰੂ ਕਰਾਇਆ, ਜੈਤੇ ਵਾਲੀ ਵੀ ਕਰਾਇਆ, ਕੱਲ੍ਹ ਚੂਹੜ ਵਾਲੀ, ਲੇਸੜੀਵਾਲ ਆਦਿ ਪਿੰਡਾਂ ਵਿੱਚ ਵੀ ਕੰਮ ਸ਼ੁਰੂ ਕਰਾਏ। ਇਹਦੇ ਨਾਲ ਹੀ ਕੰਗਣੀਵਾਲ, ਕਲਰਾ, ਡਰੋਲੀ, ਪਧਿਆਣਾ, ਅਨੇਕਾਂ ਪਿੰਡਾਂ ਵਿੱਚ ਵੀ, 28 ਪਿੰਡਾਂ ਵਿੱਚ ਵੀ ਅਸੀਂ ਸਟੇਡੀਅਮ ਦਾ ਕੰਮ ਸ਼ੁਰੂ ਕਰਾਇਆ। ਰਾਜਵੰਸ ਜਿਹੜੇ ਮਾਰਕੀਟ ਕਮੇਟੀ ਆਦਮਪੁਰ ਦੇ ਪ੍ਰਧਾਨ ਨੇ, ਸਰਦਾਰ ਪ੍ਰਦੀਪ ਸਿੰਘ ਜੀ ਸਾਡੇ ਸੀਨੀਅਰ ਲੀਡਰ ਲੁਹਾਰਾਂ ਤੋਂ ਬਲਾਕ ਪ੍ਰਧਾਨ ਨੇ, ਹਰਕੀਰਤ ਸਿੰਘ ਨਿੱਝਰ ਜੀ ਜਿਹੜੇ ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਸਾਡੇ ਆਗੂ ਨੇ, ਲੀਡਰ ਨੇ, ਸਾਡੇ ਲਖਬੀਰ ਸਿੰਘ ਲੱਕੀ ਜੀ ਸਾਬਕਾ ਸਰਪੰਚ, ਹਨੀ ਜੀ, ਅਮਰਜੀਤ ਸਿੰਘ ਜਗੀਰ ਜੀ ਸਾਡੇ ਮੀਡੀਆ ਦੇ ਇੰਚਾਰਜ। ਅਸੀਂ ਸਾਰੇ ਹੀ ਬੜੀ ਮਿਹਨਤ ਨਾਲ ਸਰਕਾਰ ਕੋਲੋਂ ਇਹ ਸਾਰੇ ਡਿਵੈਲਪਮੈਂਟ ਦੇ ਪ੍ਰੋਜੈਕਟ ਲੈ ਕੇ ਆਏ ਹਾਂ। ਜਦੋਂ ਤੋਂ ਦਾਸ ਨੂੰ ਹਲਕਾ ਇੰਚਾਰਜ ਬਣਾਇਆ ਗਿਆ, ਮੈਂ ਦਿਨ ਰਾਤ ਕੋਸ਼ਿਸ਼ ਕਰਕੇ ਅਸੀਂ ਚੰਡੀਗੜ੍ਹ ਜਾ ਕੇ ਸੀਐਮ ਸਾਹਿਬ ਨੂੰ ਮਿਲ ਕੇ, ਪਾਰਟੀ ਹਾਈ ਕਮਾਂਡ ਨੂੰ ਮਿਲ ਕੇ ਬਹੁਤ ਸਾਰੇ ਫੰਡ ਅਸੀਂ ਲੈ ਕੇ ਆਏ। ਕੱਲ੍ਹ ਅਸੀਂ ਕਰੀਬ 200 ਗਰੀਬ ਪਰਿਵਾਰਾਂ ਨੂੰ, ਕੱਲ੍ਹ 200 ਗਰੀਬ ਪਰਿਵਾਰਾਂ ਨੂੰ ਕੱਚੇ ਮਕਾਨਾਂ ਨੂੰ ਪੱਕੇ ਕਰਨ ਵਾਸਤੇ ਵੀ ਗ੍ਰਾਂਟ ਜਾਰੀ ਕਰਵਾਈ, ਜਿਹਦੇ ਵਿੱਚ ਭੋਗਪੁਰ ਦੇ ਪਿੰਡ ਆ, ਜਿਹਦੇ ਵਿੱਚ ਆਦਮਪੁਰ ਦੇ ਪਿੰਡ ਆ। ਤੇ 2 ਕੁ ਦਿਨ ਪਹਿਲਾਂ ਅਸੀਂ ਅਲਾਵਲਪੁਰ ਦੇ ਜਿਹੜੇ ਅਲਾਵਲਪੁਰ ਨਗਰ ਕੌਂਸਲ 'ਚ ਪੈਂਦੇ ਕੱਚੇ ਮਕਾਨ ਵਾਲੇ ਆ, ਉਹਨਾਂ ਨੂੰ ਵੀ 86 ਲੋਕਾਂ ਨੂੰ ਅਸੀਂ ਜਿਹੜੇ ਆ ਅਲਾਟਮੈਂਟ ਲੈਟਰ, ਸੈਂਕਸ਼ਨ ਲੈਟਰ ਦਿੱਤੇ ਆ, ਜਿਹਦੇ ਨਾਲ ਉਹਨਾਂ ਦੇ ਕੋਲ ਜਿਹੜਾ 2.5 ਲੱਖ ਰੁਪਈਆ ਉਹ ਆ ਜਾਏਗਾ, ਜਿਹਦੇ ਵਿੱਚੋਂ ਗ੍ਰਾਂਟ ਅੱਧੀ ਅੱਧੀ ਹੁੰਦੀ ਆ, ਅੱਧੀ ਸਟੇਟ ਗਵਰਨਮੈਂਟ ਦੇ ਪੈਸੇ, ਅੱਧੇ ਸੈਂਟਰ ਗਵਰਨਮੈਂਟ ਦੇ ਪੈਸੇ ਜਿਹੜੇ। ਸੋ ਇਹ ਜੋ ਕੰਮ ਆ ਜੋ ਚੱਲ ਰਹੇ ਆ, ਉਹ ਤੁਹਾਡੇ ਅਸੀਂ ਸਮਕਸ਼ ਤੁਹਾਡੇ ਸਾਹਮਣੇ ਰੱਖੇ ਆ। ਇਸ ਤੋਂ ਇਲਾਵਾ ਅਗਲੇ ਹਫਤੇ 3.5, 4 ਕਰੋੜ ਦੀ ਹੋਰ ਇੱਕ ਕਿਸ਼ਤ ਜਿਹੜੀ ਆ ਸਾਡੇ ਆਦਮਪੁਰ ਦੇ ਪਿੰਡਾਂ ਵਿੱਚ ਆ ਰਹੀ ਹੈ। ਪੈਸੇ ਦੀ ਕੋਈ ਕਮੀ ਨਹੀਂ, ਫੰਡਸ ਦੀ ਕੋਈ ਕਮੀ ਨਹੀਂ ਆਊਗੀ। ਬਹੁਤ ਵੱਡੇ ਪੱਧਰ ਤੇ ਗ੍ਰਾਂਟਾਂ ਜਿਹੜੀਆਂ ਪਿੰਡਾਂ 'ਚ ਜੋ ਵੀ ਲੋਕੀ ਸਰਪੰਚ ਸਾਡੇ ਡਿਮਾਂਡ ਕਰਨਗੇ, ਅਸੀਂ ਕੋਈ ਵੀ ਕਿਸੇ ਪੰਚਾਇਤ ਨਾਲ ਕੋਈ ਭੇਦਭਾਵ, ਕੋਈ ਫਰਕ ਨਹੀਂ ਕਰਦੇ। ਆਮ ਆਦਮੀ ਪਾਰਟੀ ਆਮ ਲੋਕਾਂ ਦੇ ਸਾਰੇ ਕੰਮ ਜਿਹੜੇ ਆ ਉਹ ਨੇਪਰੇ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਡਿਵੈਲਪਮੈਂਟ, ਭਾਈਚਾਰਕ ਸਾਂਝ ਤੇ ਨਸ਼ਾ ਮੁਕਤ ਪੰਜਾਬ, ਇਹ ਆਮ ਆਦਮੀ ਪਾਰਟੀ ਦਾ ਜਿਹੜਾ ਆ ਉਹ ਏਜੰਡਾ ਆ ਤੇ ਉਹਦੇ ਉੱਤੇ ਅਸੀਂ ਸਾਰੇ ਕੰਮ ਕਰ ਰਹੇ ਹਾਂ। ਤੇ ਮੈਂ ਇਸ ਗੱਲ ਲਈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਕਿ ਲਾਅ ਐਂਡ ਆਰਡਰ ਤੇ ਵੀ ਗੈਂਗਸਟਰਾਂ ਨੂੰ ਜਿਹੜਾ ਸਖਤ ਜਵਾਬ ਜਿਹੜਾ ਸਰਕਾਰ ਦੇ ਰਹੀ ਹੈ, ਜਿਹਦੇ ਵਿੱਚ ਅੱਜ ਵੀ ਤੁਸੀਂ ਦੇਖਿਆ ਕਿ ਫਾਜ਼ਿਲਕੇ ਵਿੱਚ ਜਿਹੜੇ ਗੈਂਗਸਟਰ ਨੇ ਕਤਲ ਕੀਤਾ ਸੀ ਤਾਂ ਉਹਨੂੰ ਸਬਕ ਸਿਖਾਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਉਹ ਪੰਜਾਬ ਦੀ ਸ਼ਾਂਤੀ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਜਿਹੜਾ ਉਹ ਖਰਾਬ ਕਰਨਾ ਚਾਹੁੰਦੀਆਂ, ਰਾਜਨੀਤੀ ਨੂੰ ਪਹਿਲ ਦਿੰਦੀਆਂ ਉਹ, ਲੇਕਿਨ ਪੰਜਾਬ ਦੀ ਸ਼ਾਂਤੀ, ਭਾਈਚਾਰਕ ਸਾਂਝ ਦੇ ਵਿਕਾਸ ਨੂੰ ਕਿਤੇ ਨਹੀਂ, ਕਿਸੇ ਪਾਸੇ ਨਹੀਂ ਰੱਖਦੀਆਂ। ਉਹਨਾਂ ਪਾਰਟੀਆਂ ਦੀ ਵੀ ਅੱਜ ਪਤਾ ਲੱਗ ਚੁੱਕਿਆ ਹੈ, ਚਾਹੇ ਉਹ ਤਰਨਤਾਰਨ ਵਿੱਚ ਗੈਂਗਸਟਰ ਨੂੰ ਕੈਂਡੀਡੇਟ ਬਣਾਉਣਾ ਜਾਂ ਕਾਂਗਰਸ ਜਿਹੜੀ ਆਮ ਲੋਕਾਂ ਨੂੰ ਕਿੱਦਾਂ ਘ੍ਰਿਣਾ ਨਾਲ ਦੇਖਦੀ ਆ, ਗਰੀਬ ਲੋਕਾਂ ਨੂੰ, ਸ਼ਡਿਊਲ ਕਾਸਟ ਲੋਕਾਂ ਨੂੰ ਕਿੱਦਾਂ ਨਫ਼ਰਤ ਕਰਦੀ ਆ, ਘ੍ਰਿਣਾ ਕਰਦੀ ਆ। ਜਿਹੜੀ ਗੱਲ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਮੂੰਹੋਂ ਨਿਕਲੀ, ਉਹ ਮੈਨੂੰ ਲੱਗਦਾ ਵੀ ਕਾਂਗਰਸ ਪਾਰਟੀ ਦੀ ਸ਼ੁਰੂ ਤੋਂ ਇਹ ਪਾਲਿਸੀ ਆ, ਨੀਤੀ ਆ, ਉਹ ਕਿਤੇ ਅਚਾਨਕ ਨਹੀਂ ਨਿਕਲ ਗਈ। ਉਹ ਇਹ ਮਹਿਸੂਸ ਕਰਦੇ ਆ, ਉਹਨਾਂ ਨੂੰ ਪਤਾ ਹੈ ਕਿ ਸ਼ਡਿਊਲ ਕਾਸਟ ਜਿਹੜੇ ਆ ਉਹਨਾਂ ਨੂੰ ਕਿੱਦਾਂ ਗਰੀਬ, ਕਿੱਦਾਂ ਉਹਨਾਂ ਨੂੰ ਲਾਚਾਰ ਬਣਾ ਕੇ ਰੱਖਣਾ, ਉਹ ਰਾਜਾ ਵੜਿੰਗ ਜੀ ਨੇ ਦੱਸ ਦਿੱਤਾ। ਸੋ ਇਸ ਵੇਲੇ ਪੰਜਾਬੀਆਂ ਦਾ ਪੂਰਾ ਵਿਸ਼ਵਾਸ, ਪੰਜਾਬੀਆਂ ਨੂੰ ਖੁਸ਼ੀ ਹੈ ਕਿ ਉਹਨਾਂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬੜਾ ਗਾਂਹ ਹੋ ਕੇ ਜਿਹੜਾ ਵਿਕਾਸ ਦੇ ਕੰਮ ਕਰ ਰਹੀ ਹੈ। ਤੇ ਤੁਹਾਡਾ ਸਭ ਦਾ ਇਸ ਮੀਟਿੰਗ 'ਚ ਆਉਣ ਤੇ ਮੈਂ ਤੁਹਾਡਾ ਧੰਨਵਾਦ ਕਰਦਾ। ਤੁਸੀਂ ਜੇ ਕੁਝ ਪੁੱਛਣਾ ਹੋਵੇ ਤਾਂ ਜ਼ਰੂਰ ਪੁੱਛ ਸਕਦੇ ਹੋ। ਧੰਨਵਾਦ।